ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡਾ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਸਾਰੀਆਂ ਕਲੈਕਸ਼ਨਾਂ ਜਿੰਨੀਆਂ ਵੀ ਨੇ, ਹੈਵੀ ਵੈਡਿੰਗ ਸਪੈਸ਼ਲ ਨੇ, ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੀਆਂ ਕਲੈਕਸ਼ਨਾਂ ਨੇ। ਸੋ ਵੀਡੀਓ ਨੂੰ ਲਾਸਟ ਤੱਕ ਵੇਖਿਓ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੀਆਂ-ਕਿਹੜੀਆਂ ਤੇ ਟਰੈਂਡੀ ਤੇ ਭਾਰੀਆਂ ਭਾਰੀਆਂ ਜਿਹੜੀਆਂ ਕਲੈਕਸ਼ਨਾਂ ਨੇ ਮੈਂ ਅੱਜ ਦੀ ਵੀਡੀਓ ਦੇ ਵਿੱਚ ਐਡ ਕੀਤੀਆਂ ਨੇ। ਬਹੁਤ ਹੀ ਪਿਆਰੇ ਟਵਿਨ ਸ਼ੇਡ ਦੇ ਵਿੱਚ ਮਿਰਰ ਵਰਕ ਨਾਲ, ਗੋਟਾ ਵਰਕ ਨਾਲ ਕਲੈਕਸ਼ਨ ਆਈ ਹੈ। ਬਾਟਮ ਸ਼ੈਂਟੋਨ ਦਾ ਆਏਗਾ, ਜਿਰਾਫ ਸਿਲਕ ਫੈਬਰਿਕ ਦੇ ਨਾਲ ਦੁਪੱਟਾ ਆਏਗਾ, ਮਿਰਰ ਐਮਬ੍ਰੋਇਡਰੀ ਹੈ। ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਵੈਡਿੰਗ ਸਪੈਸ਼ਲ ਨੇ, ਵਿਆਹਾਂ ਸ਼ਾਦੀਆਂ ਤੇ ਪਾਉਣ ਲਈ ਸਪੈਸ਼ਲ ਸੂਟ ਆਏ ਨੇ। ਸਾਰੇ ਹੀ ਹਾਈ ਰੇਟ ਵਾਲੇ ਥੋੜ੍ਹੇ ਸੂਟ ਨੇ, ਕਿਉਂਕਿ ਜਿਹੜੀਆਂ ਭਾਰੇ ਸੂਟਾਂ ਵਿੱਚ ਸਾਰੀਆਂ ਕਲੈਕਸ਼ਨਾਂ ਇਹ ਅੱਜ ਦੀ ਵੀਡੀਓ ਵਾਲੀਆਂ ਆਈਆਂ ਨੇ। ਇਹਨਾਂ ਦੀ ਰੇਂਜ ਜਿਹੜੀ ਸਭ ਦੀ ਡਿਫਰੈਂਟ ਡਿਫਰੈਂਟ ਹੈ। ਇਹ ਜਿਹੜਾ ਹੈ ਰੈੱਡ ਕਲਰ ਦੇ ਵਿੱਚ ਬਹੁਤ ਹੀ ਪਿਆਰਾ, ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ ਸੂਟ ਮਿਲ ਜੇਗਾ। ਸਿਲਕ ਦਾ ਬਾਟਮ ਮਿਲੇਗਾ ਉਪਾੜਾ ਸਿਲਕ ਦੇ ਵਿੱਚ, ਸ਼ਰਟ ਦੇ ਕਲਰ ਦਾ ਡੋਲਾ ਸਿਲਕ ਦਾ ਦੁਪੱਟਾ ਮਿਲੇਗਾ। ਰੰਗ ਇਹਦੇ ਵਿੱਚ ਫਿਲਹਾਲ ਸਿੰਗਲ ਹੀ ਆਇਆ। ਇਹ ਵਾਲਾ ਜਿਹੜਾ ਸੂਟ ਹੈ, ਇਹ ਵੀ ਮੈਰੂਨ ਟੋਨ ਵਿੱਚ ਆਏਗਾ, ਇਹ ਵੀ ਸਿੰਗਲ ਕਲਰ ਵਿੱਚ ਹੀ ਆਇਆ। ਇਹਦਾ ਰੇਟ ਅਠਾਈ ਸੌ ਰੁਪਏ ਹੈ। ਸਾਰੀਆਂ ਕਲੈਕਸ਼ਨਾਂ ਜਿੰਨੀਆਂ ਵੀ ਨੇ ਅੱਜ ਦੀ ਵੀਡੀਓ ਦੇ ਵਿੱਚ ਕਰਵਾ ਚੌਥ ਸਪੈਸ਼ਲ ਕਲੈਕਸ਼ਨਾਂ ਨੇ। ਇਹ ਚਾਰ ਰੰਗਾਂ ਦੇ ਵਿੱਚ ਸੂਟ ਆਇਆ। ਟਿਸ਼ੂ ਕ੍ਰਸ਼ ਦੇ ਵਿੱਚ ਸ਼ਰਟ ਆਈ ਹੈ, ਟਿਸ਼ੂ ਕ੍ਰਸ਼ ਵਿੱਚ ਦੁਪੱਟਾ ਹੈ ਤੇ ਉਪਾੜਾ ਸਿਲਕ ਦਾ ਬਾਟਮ ਆਇਆ। ਅਠੱਤੀ ਸੌ ਰੁਪਏ ਦਾ ਰੇਟ ਹੈ। ਇਹਨਾਂ ਦੇ ਜਿਹੜੇ ਜਿਹੜੇ ਵੀ ਜਿੰਨੇ ਵੀ ਰੰਗ ਹੈਗੇ ਨੇ, ਇੱਥੇ ਮੈਂ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਇਹਨਾਂ ਦੇ ਬਾਰੇ 'ਚ ਕੋਈ ਕੁਐਰੀ ਕਰਨੀ ਚਾਹੁੰਦੇ ਹੋ ਤਾਂ ਨੰਬਰ ਜਿਹੜਾ ਮੈਂ ਆਪਣਾ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਸਾਰੀਆਂ ਜਿਹੜੀਆਂ ਕਲੈਕਸ਼ਨਾਂ ਨੇ ਅਵੇਲੇਬਲ ਨੇ, ਜਿੰਨੇ ਵੀ ਰੰਗ, ਡਿਜ਼ਾਈਨ, ਪੈਟਰਨ ਸਾਰੇ ਮੈਂ ਐਡ ਕੀਤੇ ਨੇ। ਅਤੇ ਇਹਨਾਂ ਦੀ ਜਿਹੜੀ ਲੈਂਥ ਹੈ ਉਹ ਵੀ ਕਾਫੀ ਹੁੰਦੀ ਹੈ, ਲੈਂਥ ਕਾਫੀ ਬਣ ਜਾਂਦੀ ਹੈ। ਵਿਡਥ ਵੀ ਜਿਹੜੀ ਇਹਨਾਂ ਦੀ ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ ਹੁੰਦੀ ਹੈ, ਜਿਹੜਾ ਅਸੀਂ ਇਹਨੂੰ ਸਟਿਚ ਕਰ ਸਕਦੇ ਹਾਂ ਫਿਫਟੀ ਟੂ ਤੱਕ। ਲੈਂਥ ਫੋਰਟੀ ਏਟ ਹੈ। ਦੁਪੱਟਾ ਜਿਹੜਾ ਹੈ ਉਹ ਦੀ ਲੈਂਥ ਜਿਹੜੀ ਹੈ ਦੋ ਮੀਟਰ ਤੋਂ ਉੱਪਰ ਦੀ ਹੁੰਦੀ ਹੈ। ਅਤੇ ਕਲਰ ਜਿਹੜੇ ਹੈਗੇ ਨੇ ਇੱਥੇ ਮੈਂ ਐਡ ਕਰ ਦਿੱਤੇ ਨੇ। ਇਹ ਵੀ ਬਹੁਤ ਹੀ ਪਿਆਰਾ ਸਿਲਕ ਔਰਗੈਂਜ਼ਾ ਦੇ ਵਿੱਚ ਸੂਟ ਆਇਆ, ਹੈਂਡ ਕਰਾਫਟਡ ਸਾਰਾ ਸੂਟ ਹੈ। ਇਸ ਲਈ ਜਿਹੜੇ ਹੈਂਡ ਕਰਾਫਟਡ ਸੂਟ ਨੇ ਉਹਨਾਂ ਦੀ ਰੇਂਜ ਜਿਹੜੀ ਹੈ ਉਹ ਜਦੋਂ ਸੂਟ ਆਉਂਦੇ ਨੇ ਤਾਂ ਉਹਨਾਂ ਦੀ ਰੇਂਜ ਥੋੜ੍ਹੀ ਵੱਧ ਜਾਂਦੀ ਹੈ। ਮੋਸਟਲੀ ਜਿਹੜੇ ਸੂਟ ਨੇ ਪਿਓਰ ਫੈਬਰਿਕ ਦੇ ਵਿੱਚ ਆਏ ਨੇ, ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮਿਕਸ ਮੈਚ ਨਹੀਂ ਹੈ। ਬਿਲਕੁਲ ਪਿਓਰ ਫੈਬਰਿਕ ਦੇ ਵਿੱਚ ਜਿਹੜੇ ਨੇ ਸੂਟ ਆਏ ਨੇ। ਸਾਰੇ ਜਿਹੜੇ ਨੇ ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ, ਭਾਰੇ ਭਾਰੇ ਸੂਟ ਨੇ ਸਾਰਿਆਂ ਦੇ। ਇਹਦੀ ਜਿਹੜੀ ਲੈਂਥ ਹੈ ਫੋਰਟੀ ਸਿਕਸ ਤੱਕ ਜਾਏਗੀ ਤੇ ਉਹਦੀ ਫਿਫਟੀ ਟੂ ਫਿਫਟੀ ਤੱਕ ਇਹਦਾ ਜਿਹੜਾ ਹੈ ਕਿ ਬਸਟ ਸਾਈਜ਼ ਹੈ। ਤੁਸੀਂ ਫਿਫਟੀ ਤੱਕ ਇਹਨੂੰ ਟਰਬਲ ਐਕਸਲ, ਟ੍ਰਿਪਲ ਐਕਸਲ ਤੱਕ ਵੀ ਸਟਿਚ ਕਰ ਸਕਦੇ ਹੋ।
ਰੰਗ ਜਿਹੜੇ ਜਿਹੜੇ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਲੈਂਥ ਸਾਰਿਆਂ ਦੀ ਬਹੁਤ ਵਧੀਆ ਅਤੇ ਜਿਹੜੀ ਆ ਤੁਸੀਂ ਘੇਰਾ ਵੀ ਆਪਣੇ ਹਿਸਾਬ ਨਾਲ ਜਿੰਨਾ ਰੱਖਣਾ ਚਾਹੁੰਦੇ ਅੰਦਰ ਰੱਖ ਸਕਦੇ ਹੋ। ਸੂਟ ਸਾਰੇ ਵੈਡਿੰਗ ਸਪੈਸ਼ਲ ਨੇ, ਕਰਵਾ ਚੌਥ ਆ ਰਿਹਾ, ਕਰਵਾ ਚੌਥ ਲਈ ਸਪੈਸ਼ਲ ਨੇ। ਸਾਰੇ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.